ਕਮਾਂਡਾ ਦਾ ਨਾ ਕੋਲੋ ਚੋ ਉਹ ਮਿਆ ਛੱਡ ਜਾ ਪਿੱਛੇ ਉਹ ਦਿਆ ਦੀ ਛੱਡ ਦਿਓ ਪਿੱਛੇ ਤੇ ਮੇਰੀ ਇੱਕ ਬੇਤੀ ਦੇ ਆਮ ਆਦਮੀ ਪਾਰਟੀ ਨਾਲ ਜੁੜੇ ਹੋ ਕੇ ਬੰਦੇ ਨਾਲ ਜੁੜੇ ਪਹਿਲੀ ਗੱਲ ਤੇ ਨੋਟ ਕਰੋ ਆਮ ਆਦਮੀ ਪਾਰਟੀ ਦੇ ਨਾਲ ਜੁੜਨਾ ਜਿਹੜੇ ਬੰਦੇ ਬੰਦਿਆਂ ਨਾਲ ਜੁੜਦਗੇ ਉਹਨਾਂ ਦਾ ਰਾਤ ਵੀ ਪੁੱਟਦਾ ਅਜੇ ਕੱਲ ਵੀ ਪੁੱਟਗਾ ਉਹ ਉਹਦੀ ਰਿੰਦ ਕੇਰੀ ਨਾਲ ਮ ਬਣਾਈਓ ਆਪ ਵੀ ਰਿੰਦ ਕੇਰੀਓ ਆ ਜਿਹਨੇ ਬਣਾਈਆ ਭਗਵੰਤ ਮਾਣ ਜਿਹਨੇ ਬਣਾਈਆ ਇਹਦਾ ਤਾਂ ਜਿਹੜਾ ਵੜਦਾ ਬਾਤ ਕੋਈ ਨਹੀਂ ਕਰਦੇ ਆਪਲਾਣ ਦੇਦਾ ਜੀ ਆਪਲਾਣ ਦੇਦਾ ਜੀ ਆਪਲਾਣ ਦੇਦਾ ਜੀ ਕੰਨੀ ਆਲੇ ਕੰਨ ਦੇ ਆ ਗਏ ਦੇ ਨੂੰ ਪਾਵੇ ਦੋ ਬਲਦੀ ਹੋਦੀ। ਆਵੇਂ ਵਾਦੀ ਭੱਜ ਜਾਓ ਯਾਰ। ਥੱਲੇ ਜਾਓ, ਜਿਵਾਉਣ ਤੇ ਜਾਓ, ਸਰਦੀ ਜਿਵਾਉਣ ਤੇ ਜੀਰੋ ਤੇ। ਅੱਪਾ ਗਿਵਾਉਣ ਤੇ ਨਹੀਂ ਜਾ ਕੇ ਐਵੇਂ ਨਾ ਵਾਦੀ ਜਾਓ। ਉਹ ਇਹ ਆਪਣਾ ਆਪਣਾ ਆਪ ਦੇ ਕੋਲੇ ਰੱਖ। ਭਾਈ ਵਾਹ ਅਗਲੀ ਰੱਖਣਾ ਭਾਈ ਵਾਹ, ਬੀਜੇਪੀ ਦਾ ਕੈਂਡੀਡੇਟ ਸੰਤੂ ਹੀ ਜਾਵੇ ਰਕੇ। ਭਾਈ ਵਾਹ ਬਿਨੂਦ ਉਸ ਵਾਸਤੇ। ਭਾਈ ਵਾਹ ਹਯਾਲਾ ਨਹੀਂ ਕਰੋੜਾ ਪੀਏ ਬੰਦੇ ਤੇ। ਅਸਲ ਪਤਾ ਸੀ, ਪਤਾ ਸੀਗਾ ਜੇ ਦੁਸ਼ਮਣ ਤਾਂ ਕਰੂਗਾ। ਇਲਾਕਾ ਕਿਲਾ ਸਾਹ ਕੇ ਰੱਖਿਆ ਜਿੱਦਾਂ ਜੰਮਾਪਤੀ ਟੈਕ ਕਰ ਲੋ ਆਪਣਾ ਆਪਣੇ ਕਿਲੇ ਮਜ਼ਬੂਤ ਕਰੋ ਕਿਲੇ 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 ਮਜ਼ਬੂਤ ਕਰੋ ਗੱਲਾਂ ਕਰੋ ਕਿਲੇ ਦੀ ਰੋੜ ਲੱਖਣ ਦੇ ਚ ਸਲਾਬਾਂ ਵੀ ਬੰਦੀਆਂ ਜਿੰਦਗੀ ਪਹਾੜਾਂ ਵਿੱਚ ਆ ਜਾਂਦਾ ਉਹਨਾਂ ਕਹਿੰਦੇ ਉਹਨਾਂ ਦਾ ਤਾਂ ਕੰਮ ਹੀ ਹੈ ਉਹਨਾਂ ਨੂੰ ਬਟੂਰੇ ਬਣਾਉਣਾ ਕਾਂਗਰਸ ਨੇ ਪਾਲੀਆਂ ਨੇ ਭਾਜਪਾ ਆਉਂਦਾ بڑا ਪਈਏ ਮੁੰਡੇ ਕੱਲ ਨੂੰ ਤੋਂ ਦੱਸਿਆ ਸੀਗਾ ਕਿ ਭਾਜਪਾ ਵਾਲਿਆਂ ਨੇ 35 ਕਰੋੜ ਰੁਪਏ ਬੰਦੀਆਂ ਕਮੰਡਰ ਕੇ ਸਰਪ ਕੋਈ ਕੰਮ ਮਦਦ ਤੋਂ ਗੁਜਰਾ ਦਿੱਤਾ ਇਹ ਹੀ ਨਹੀਂ ਸੋਚਣਾ ਜਿਉਂ ਦਾ ਹਾਜਰੀ ਹੀ ਕਰਨਾ ਸਾਡਾ ਸਿੰਘ ਤਾਂ ਬਚਣਾ ਉਮੀਦਾਂ ਵਿੱਚ ਅਗੰਗ ਤੇਰਿਆ ਨੂੰ ਕਿਹਾ ਕਿ ਤੁਹਾਡੇ ਕੰਮ ਨੂੰ ਕਿੰਨੇ ਲੱਖ ਲੱਭੀ ਬੋਤਾਂ ਨੂੰ ਜੇ ਜੀ ਵੋਟ ਦੇ ਬਾਲੀ ਕੋਈ ਇਹਦੇ ਪਾਰਟੀ ਬਚਾਉਣੀ ਹੈ ਪਾਰਟੀ ਕਰ ਦੋ ਆਦਾ ਲੱਖ ਲੱਭੀ ਬੋ ਆਪਾਂ ਲੱਖ ਲੱਭੀ ਬਦਸਰ ਵਿੱਕੀ ਕਿਹਦਾ ਕਰੀ ਵੋਲ ਵਿੱਚ ਸਿਰਫ ਕਿਹਦਾ ਆਪਾਂ 55 ਸਾਲਾਂ ਦੇ ਇੱਥੇ ਆ ਗਏ ਆਪਾਂ 5 ਸਾਲ ਦੇ ਵਿੱਚ ਉਨੀ ਤੋਂ ਲੈ ਕੇ ਇੱਥੇ ਵੀ ਪੈ ਆਪਾਂ 21 ਤੋਂ ਉਹ ਲੋਕ ਉਧਰ ਆ ਹਾਂ ਤੇ ਸਾਡੇ ਖਿਲਾਫ ਕਿਹੜਾ ਕਿਹੜਾ ਵੱਡਾ ਮੋਹਤਾਸੀ ਜੀ ਉਈ ਸੋਚਿਆ ਪਾਲਸਰ ਬਾਈ ਆਉਗਾ 22 ਆਉਗਾ ਟਾਣੀ ਆਉਂਦਾ ਸੀ 70 ਦੇ ਦੇ ਤੇ ਪਰ ਜੇ ਤੁਸੀਂ ਕੋਲ ਬਾਈ ਆਉਗਾ ਨਹੀਂ ਲੋਚੀ ਕੋਈ ਗੰਮੀ ਚੋ ਵੀ ਕਰਦੀ ਬੱਸ ਸੇ ਬਕਰ ਨੂੰ ਪਤਾ ਕਿ ਗਿਰੇ ਗਿਰੇ ਤੇਗ ਵਾਂਗ ਬੂਨੀਆ ਹੁੰਦੀ ਹੈ ਇਹਨਾ ਤੇ ਸਿਰਾਂ ਲਾ ਕੇ ਬੰਦਾ ਤੁਹਾਡੇ ਨਾਲ ਧੋਖਾ ਕਰੂਗਾ ਤੇ ਮਜ਼ਬੂਤੀ ਪੋਲਿਟਿਕਲ ਮਜ਼ਬੂਤੀਆਂ ਦੇ ਆ ਤੇ ਬਾਜਾ ਨੂੰ ਵੀ ਪੈਰ ਨਾ ਪੈਰ ਲਾ ਕੇ ਤੋਰਦਾ ਪੈਂਦਾ ਅਨੇ ਕੱਲ ਯਾਦ ਰੱਖੋ ਜਿਹੜਾ ਬੰਦਾ ਧੋਖਾ ਕਰਦਾ ਸਾਂ ਉਹ ਦੂਜੇ ਦਾ ਨੁਕਸਾਨ ਘਟ ਕਰਦਾ